ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਆਪਾਂ ਆਏ ਹਾਂ ਜੀ ਕਲਾਸ ਲਵਾ ਕੇ। ਹਾਂ ਸੈਫੀ, ਆ ਗਏ, ਆ ਗਏ, ਆ ਗਏ। ਆਹ ਰੱਬ ਨੇ ਦੇਖੋ ਕਿੰਨਾ ਮੌਸਮ ਖਰਾਬ ਕਰਿਆ। 2-3 ਦਿਨ ਤਾਂ ਇੰਨੀ ਜ਼ਿਆਦਾ ਗਰਮੀ ਤੀ, ਹੁਣ ਨਾ 3-4 ਵਜੇ ਦੀ ਹਨੇਰੀ ਆਈ ਹੋਈ ਹੈ। ਅਸੀਂ ਤਾਂ ਅੱਜ ਤਾਂ ਹੀ ਜਲਦੀ ਆ ਗਏ, 5 ਵਜੇ ਉਸ ਚੱਲ ਪਏ ਤੀ। ਮੌਸਮ ਦਾ ਨਹੀਂ ਪਤਾ ਕਿੰਨਾ ਕੁ ਖਰਾਬ ਹੋਵੇ। ਅੱਜ ਅਸੀਂ ਗੱਡੀ ਲੈ ਕੇ ਗਏ ਤੇ ਅਰਸ਼ਪ੍ਰੀਤ ਕਹਿੰਦੀ ਗੱਡੀ ਲੈ, ਵਧੀਆ ਰਹੇ ਅਸੀਂ ਗੱਡੀ ਲੈ ਗਏ। ਉੱਥੇ ਤਾਂ 4:30 ਵਜੇ ਦਾ ਮੀਂਹ ਪੈਣ ਲੱਗਿਆ ਹੈ, ਉਰੇ ਹਜੇ ਹੁਣ ਆਇਆ। ਪਿੰਦਰ ਤੋਂ ਲਵਾਉਂਦੇ ਅੰਦਰ ਗੱਡੀ। ਤੇ ਆਪਣੇ ਦੇਖ ਲਓ ਮੀਂਹ ਦੇ ਵਿੱਚ ਹੁਣ ਸਰੋਂ ਕੱਢਣ ਲੱਗ ਗਏ ਸਵੇਰੇ। ਪਤਾ ਨਹੀਂ ਕੰਮ ਹੋ ਗਿਆ ਕੋਈ, ਨਿਕਲੀ ਨਹੀਂ। ਹੁਣ ਕਣੀਆਂ ਪੈਂਦੀਆਂ 'ਚ ਸਰੋਂ ਕੱਢਦੇ ਨੇ। ਢੋਲ ਦਾ ਢੱਕਣ ਡਾਹਿਆ ਹੈ। ਗੱਡੀ ਦਾ ਰੇਤੇ ਨਾਲ ਸਾਰੀ ਭਰ ਗਈ। ਹਾਏ ਹਾਏ, ਠੰਡ ਹੋ ਗਈ ਹੂੰ, ਗਰਮੀ ਇੰਨੀ ਤੀ, ਪਰ ਪਰਮਾਤਮਾ ਪੱਕੀ ਕਣਕ ਤੇ ਆਹ ਕੰਮ ਨਾ ਕਰ, ਹਨਾ। ਹੁਣ ਤਾਂ ਜਮੀ ਬਸ 2 ਦਿਨਾਂ ਦਾ ਕੰਮ ਹੈ, 2 ਦਿਨਾਂ 'ਚ ਹੀ ਤੂੰ ਬਹੁਤ ਔਖਾ ਹੋ ਜਾਂਦਾ। ਹੁਣ ਤਾਂ 2-4 ਹਫ਼ਤੇ ਕੁ ਦਾ ਟਾਈਮ ਦੀ ਬਸ, ਇੱਕ ਹਫ਼ਤਾ ਹੋਰ ਮੌਸਮ ਠੀਕ ਰਹਿੰਦਾ ਨਾ। ਹਜੇ ਵੀ ਚੱਲ ਇੰਨੇ ਕੁ ਨਾਲ ਤਾਂ ਕੀ ਹੁੰਦਾ, ਜ਼ਿਆਦਾ ਨਾ ਪਾਵੇ ਹਨਾ, ਬਾਹਲਾ ਨੁਕਸਾਨ ਹੋ ਜਾਂਦਾ, ਫਿਰ ਔਖਾ ਹੋ ਜਾਂਦਾ। ਮੈਂ ਲਵਾਉਣੀ ਆ। ਉਹ ਤਾਂ ਬੈਕ ਕਰ ਲੈਂਦਾ। ਚੱਲ ਚੱਲ ਚੱਲ, ਕੱਢ ਦੇ, ਕੱਢ ਦੇ, ਕੱਢ ਦੇ, ਕੱਢ ਦੇ। ਆ ਨਾ ਵੱਜੇ ਗੇਟ। ਚਲੋ ਬਈ, ਆਏ ਤੇ ਨਾ ਚੜਾ ਦੀ। ਚੱਲ ਹੌਲੀ, ਮੂਹਰੇ ਮੋਟਰਸਾਈਕਲ ਖੜਾ ਹੈ। ਹੌਲੀ ਹੌਲੀ, ਆ ਸਕੂਟਰੀ 'ਚ ਮਾਰੇਗਾ, ਸਕੂਟਰੀ 'ਚ ਨਾ ਲਾ ਦੀ। ਚੱਲ ਚੱਲ ਚੱਲ, ਸੀਸੇ ਨਾਲ ਸੀਸਾ ਲਾਤਾ। ਚੱਲ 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 ਚੱਲ। ਤੈਂ ਜਾਣਾ ਗੱਡੀ 'ਚ, ਹੈਂ? ਬਹਿ ਜਾ ਨਿਕਲਾ। ਹੋਰ ਗਾਂਹ ਕਰਦੇ, ਕਰਦੇ ਹੋਰ ਗਾਂਹ। ਖੜ ਜਾ ਸਭੀ। ਬਸ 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 ਬਸ, ਉਹ ਆਲੂ ਵਾਲੀ ਨਾਲ ਲੱਗੂ। Okay bye. ਹਾਂ, ਕਿੱਥੇ ਆਣਾ ਤੈਂ? क्या हाल है अपने काम का? देखो, रसोई साफ है। हाँ, ਪੀਤੀ ਅੰਦਰ ਹੈ। ਹਾਂ, ਕੀ ਇਹ ਤਾਂ ਇੰਨੀ ਕਰਕੇ ਆਈ ਹੈ। ਤੇਰੀਆਂ ਲੱਤਾਂ ਵੱਡੀਆਂ ਨੇ, ਫਿਰ ਉਹਦੇ ਸੈਟਿੰਗ ਹੈ। ਚਾਬੀ ਅੰਦਰ ਹੀ ਟੰਗੋ।
ਆਹ ਦੇਖੋ ਜੀ, ਮੀਂਹ ਪੈਂਦੇ ਚ ਸਰ੍ਹੋਂ ਵੱਢ ਰਹੇ ਨੇ। ਰੱਬ ਨੇ ਉਹ 5-7 ਦਿਨ ਮੰਗੇ ਦੇ ਜਾਂਦਾ, ਸਾਰਾ ਕੰਮ ਨਿਬੜ ਜਾਂਦਾ। ਸਰ੍ਹੋਂ ਜੇ ਸਵੇਰੇ ਕੱਢਣੀ ਸੀ, ਸਵੇਰੇ ਲੇਟ ਹੋ ਗਏ। ਚਲੋ ਹੁਣ ਹਜੇ ਵੀ ਕਣੀਆਂ ਤਾਂ ਕੋਈ ਕੋਈ ਹੈ, ਥੋੜ੍ਹੀ ਜਿਹੀ ਹੈ, ਪਰ ਹੁਣ ਤੱਕ ਨਿਕਲ ਜੂਗੀ। ਚੱਲ ਜੇ ਤਾਂ ਮੀਂਹ ਪੈ ਜਾਂਦਾ ਹੈ, ਖਰਾਬ ਹੋ ਜਾਂਦੀ, ਉੱਥੇ ਇਕੱਠੀ ਕਰੀ ਹੋਈ ਹੈ, ਚੁੱਲੀ ਲੱਗ ਜਾਂਦੀ, ਤਾਂ ਕਰਕੇ ਕੰਮ ਬਹੁਤ ਖਰਾਬ ਹੋ ਜਾਂਦਾ ਨਾ। ਰੱਬ ਹੁਣ ਪੱਕੀਆਂ ਫਸਲਾਂ ਪਈਆਂ ਨੇ, ਦੇਖੋ ਕਣਕਾਂ ਜਮਾਂ ਸਿਰ 'ਤੇ ਆਈਆਂ ਪਈਆਂ ਨੇ। ਪਰਮਾਤਮਾ ਕਈਆਂ ਨੇ ਵਿਚਾਰਿਆਂ ਨੇ, ਕਈਆਂ ਨੇ ਠੇਕੇ ਵੀ ਭਰੇ ਹੋਏ ਨੇ ਨਾ, ਆਪਣੇ ਬਹੁਤ ਮੁਸ਼ਕਲ ਹੋ ਜਾਂਦਾ ਇੰਨਾ ਘਾਟਾ ਤਾਂ ਜੱਟ ਜ਼ਿਮੀਂਦਾਰ ਨੂੰ। ਵਾਹਿਗੁਰੂ 8 ਦਿਨਾਂ ਦਾ ਕੰਮ ਹੈ ਬਸ, ਉਸ ਤੋਂ ਬਾਅਦ ਚਾਹੇ ਰੋਜ਼ ਹਨੇਰੀਆਂ ਛੱਡੀ ਜਾਵੇ। ਚੱਲ ਉਹਨਾਂ ਨੂੰ 8 ਕੁ ਦਿਨ ਵਧੀਆ ਮੰਗੇ ਦੇ ਦੇ, 8 ਦਿਨਾਂ 'ਚ ਪੂਰੀ ਕਣਕਾਂ ਸਾਂਭ ਜੂ ਅਗਲੇ ਦਾ। ਨਾਲੇ ਦਾਣੇ ਨੇ ਜਿਹੜੇ 4 ਦਿਨ ਘਰੇ ਆ ਜਾਂਦੇ, ਹੁਣ ਤਾਂ ਉਹ ਕੰਮ ਹੋਇਆ ਪਿਆ, ਵਰਸਿਆ ਚੇਤ, ਕਹਿੰਦੇ ਝਰੇ ਨਾ ਖੇਤ। ਇਹ ਕੰਮ ਹੋਇਆ ਪਿਆ। ਪਰਮਾਤਮਾ ਖੇਤ ਦੇ ਵਿੱਚ ਫਸਲ ਹੈ ਜਿਹੜੀ ਵਧੀਆ ਟਾਈਮ ਦੇ ਦੇ ਵੱਢਣ ਦਾ, 6 ਮਹੀਨੇ ਹੋ ਗਏ ਜੱਟਾਂ ਨੂੰ ਨਾ ਔਖੇ ਹੁੰਦੇ ਨੂੰ, ਬਹੁਤ ਔਖਾ। ਦੇਖੋ ਕਿੰਨੀਆਂ ਸੋਹਣੀਆਂ ਕਣਕਾਂ ਹਜੇ ਖੜੀਆਂ ਨੇ ਵਧੀਆ, ਜੇ ਮਾੜਾ ਮੋਟਾ ਵੀ ਮੀਂਹ ਜ਼ਿਆਦਾ ਆ ਗਿਆ, ਉਹ ਵੀ ਖਰਾਬ ਹੋ ਜਾਣਗੀਆਂ। ਆਹ ਦੇਖੋ ਜੀ ਰੱਬ ਦਾ ਹਾਲ। ਟਾਈਮ 6:30, 6:45 ਹੋ ਗਏ। ਆਹ ਕਿਵੇਂ ਖੰਡਿਆਤੀ ਕਣਕ ਦੇਖੋ। ਹਨੇਰੀ ਬਹੁਤ ਜ਼ਿਆਦਾ ਤੀ, ਹੁਣ ਮੀਂਹ ਵੀ ਕਣੀਆਂ ਪਈ ਜਾਂਦੀਆਂ ਨੇ। ਹਜੇ ਤਾਂ ਚੱਲ ਪਰਮਾਤਮਾ ਦੀ ਕਿਰਪਾ ਨਾਲ ਮਾੜਾ ਜਿਹਾ ਠੀਕ ਹੈ। ਆਹ ਕਣਕ ਤਾਂ ਵਿਚਾਰੀ ਬਾਹਲੀ ਵਿਸ ਗਈ। ਮੀਂਹ ਹੈਗਾ ਹਜੇ, ਸਾਡੇ ਮੀਂਹ 'ਚ ਸਰ੍ਹੋਂ ਕੱਢੀ ਜਾਂਦੇ ਨੇ। ਤੇ ਆਹ ਹਨੇਰੀ ਨੇ ਨਾ ਉਹ ਸਲੇਟਾਂ ਸਲੂਟਾਂ ਸਾਰੀਆਂ ਚੱਕ ਕੇ ਇੱਧਰ ਮਾਰੀਆਂ, ਇਹਨਾਂ ਦੀਆਂ ਧਰੀਆਂ ਹੋਈਆਂ ਤੀਆਂ। ਤੇ ਆਹ ਹਜੇ ਕਣਕਾਂ ਠੀਕ ਖੜ੍ਹੀਆਂ ਨੇ, ਪਰ ਪਰਮਾਤਮਾ ਕਰੇ ਕਿ ਬੁੜੀਆਂ ਦਾ ਕਹਿਣਾ, ਕਹਿੰਦੇ ਨੇ ਜਹਾਜ਼ ਭਰੇ ਖੜ੍ਹੇ ਨੇ ਖੇਤ ਤਾਂ ਕਣਕ ਦੇ, ਸੁੱਖ ਸ਼ਾਂਤੀ ਨਾਲ ਹਫ਼ਤਾ ਕੁ ਮੰਗਿਆ ਦੇ ਦੇ ਰੱਬ। ਬਹੁਤ ਡਰ ਲੱਗ ਰਿਹਾ ਵੀ ਜੇ ਕਿਤੇ ਮਾੜੇ ਮੋਟੇ ਗੜੇ ਆ ਗਏ, ਭਰੀਆਂ ਕਣਕਾਂ ਪਈਆਂ ਨੇ, ਕੱਖ ਨਹੀਂ ਬਚਣਾ। ਇੰਨਾ ਇੰਨਾ ਜ਼ਿਮੀਂਦਾਰਾਂ ਦਾ ਠੇਕਾ ਭਰਿਆ ਹੋਇਆ ਜੀ, ਬਹੁਤ ਬੁਰਾ ਹਾਲ ਹੋ ਜਾਂਦਾ ਹੈ।